ਸਾਡਾ ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ ਸਵਾਗਤ ਹੈ। ਦੋਸਤੋ, ਗੱਲ ਕਰਾਂਗੇ ਪੰਚਾਇਤੀ ਚੋਣਾਂ ਨੂੰ ਲੈ ਕੇ। ਪਿੰਡਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਨਵਾਂ ਪੰਚ, ਨਵੇਂ ਸਰਪੰਚ ਅਤੇ ਜ਼ਿਆਦਾਤਰ ਦੇਖਿਆ ਗਿਆ ਲੋਕਾਂ ਵਿੱਚ ਕਿ ਸੰਮਤੀਆਂ ਦਾ ਬਹੁਤ ਘੱਟ ਚਾਂਸ ਦੇ ਰਹੇ ਨੇ। ਖਾਣ ਪੀਣ ਵਾਲੇ ਦੇਖਿਆ ਜਾਵੇ ਤਾਂ ਕਿਸੇ ਨਾ ਕਿਸੇ ਬਹਾਨੇ ਲੋਕਾਂ ਨਾਲ ਰੌਲਾ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਪਿੰਡਾਂ ਦੇ ਵਿੱਚ। ਕਾਫੀ ਪਿੰਡਾਂ ਦੇ ਵਿੱਚ ਗੱਲ ਕਰਦੇ ਆ ਤੇ ਗੱਲ ਇਹ ਆਪਾਂ ਇਹ ਵੀ ਕਰਾਂਗੇ ਕਿ ਜੇ ਤੁਸੀਂ ਪੰਚਾਇਤ ਬਣਾਉਣ ਲੱਗੇ ਤਾਂ ਇੱਕ ਵਾਰੀ ਨਿਗਾਹ ਜ਼ਰੂਰ ਮਾਰ ਲਿਓ ਵੀ ਕੀ ਉਸ ਜੋ ਖ- ਪੰਚਾਇਤ ਸਰਪੰਚ ਬਣਨਾ ਚਾਹੁੰਦਾ ਜਾਂ ਪੰਚ ਬਣਨਾ ਚਾਹੁੰਦਾ, ਕਿ ਉਸ ਕੋਲੇ ਕੋਈ ਸਿਆਮਲਾਟ ਤਾਂ ਨਹੀਂ, ਨਜਾਇਜ਼ ਕਬਜ਼ਾ ਤਾਂ ਨਹੀਂ ਕੀਤਾ ਹੋਇਆ। ਤੁਹਾਡੇ ਪਿੰਡ ਦੇ ਪੁਰਾਣੇ ਸਰਪੰਚ ਨੇ ਕੀ ਕੀਤਾ, ਕੀ ਕੋਈ ਸਿਆਮਲਾਟ ਦੀ ਜਗ੍ਹਾ ਤਾਂ ਨਹੀਂ ਬਚਾਈ ਜਾਂ ਆਪ ਤਾਂ ਨਹੀਂ ਕਬਜ਼ਾ ਕੀਤਾ, ਉਹਦਾ ਵੀ ਧਿਆਨ ਉਹ- ਉਹਦਾ ਵੀ ਧਿਆਨ ਰੱਖਣ ਵਾਲਾ ਸਰਪੰਚ ਬਣਾਓ ਤਾਂ ਕਿ ਉਹਦੇ ਹਿਸਾਬ ਕਿਤਾਬ ਲੈ ਸਕੇ ਕਿ ਤੁਹਾਡੇ ਪਿੰਡ ਦੇ ਵਿਕਾਸ ਇਹ ਬੰਦਾ ਕਰ ਸਕਦਾ। ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਸਰਪੰਚ ਬਣਾ ਲੈਂਦੇ ਹਾਂ, ਹੁੰਦੇ ਅਨਪੜ੍ਹ ਨੇ, ਸਿਰਫ ਇੱਕ ਸਾਈਨ ਕਰਨੇ ਸਿਖਾਏ ਜਾਂਦੇ ਨੇ, ਉਹ ਵੀ ਸਰਪੰਚ ਬਣਨ ਤੋਂ ਬਾਅਦ। ਵੀ ਤੁਹਾਡੇ ਪਿੰਡ ਦਾ ਸਰਪੰਚ ਤਾਂ ਨਹੀਂ ਏਦਾਂ ਤੁਸੀਂ ਤਿਆਰ ਕਰ ਰਹੇ? ਜੇ ਏਦਾਂ ਦਾ ਕੋਈ ਤਿਆਰ ਕਰ ਰਹੇ ਹੋ ਤਾਂ ਫਿਰ ਵੀ ਇੱਕ ਵਾਰੀ ਬੈਠ ਕੇ, ਟਾਈਮ ਵਕਤ ਪਿਆ, ਗੱਲਬਾਤ ਕਰੋ ਚਾਰ ਸਿਆਣੇ ਬੰਦੇ ਬੈਠ ਕੇ। ਸਿਆਣਾ ਦਾ ਵੈਸੇ ਸਾਰਾ ਪਿੰਡ ਹੀ ਹੁੰਦਾ, ਸੂਝਵਾਨਾਂ ਦੀ ਲੋੜ ਹੁੰਦੀ ਹੈ ਇਸ ਵਕਤ, ਜਿਹੜੇ ਸੂਝਵਾਨ ਹੁੰਦੇ ਨੇ। ਤੇ ਸਿਆਣਾ ਦਾ ਜਿਹਨੂੰ ਮਰਜ਼ੀ ਛੇੜ ਲਾ, ਆਪਣੇ ਦਾਰੂ ਪੀ ਕੇ ਰਹੀ ਵੀ ਸਿਆਣਾ ਬਣਿਆ ਫਿਰਦਾ ਹੁੰਦਾ। ਸੂਝਵਾਨ ਬਜ਼ੁਰਗਾਂ ਦੀ ਰਾਏ ਨਾਲ ਜਿਹੜੇ ਪਿੰਡ ਨੂੰ ਦੋ ਪੈਸੇ ਦਵਾਉਣਾ ਚਾਹੁੰਦੇ ਨੇ, ਉਹਨਾਂ ਨਾਲ ਗੱਲ ਕਰਕੇ ਪਿੰਡ ਦਾ ਕੋਈ ਮਿਹਨਤੀ ਨੌਜਵਾਨ ਜਾਂ ਕੋਈ ਪਹਿਲਾਂ ਹੰਢਿਆ ਹੰਢਿਆ ਹੋਵੇ, ਉਹ ਬੰਦੇ ਨੂੰ ਅੱਗੇ ਲੈ ਕੇ ਆਓ ਤਾਂ ਕਿ ਤੁਹਾਡੇ ਪਿੰਡ ਦਾ ਵਧੀਆ ਵਿਕਾਸ ਹੋ ਸਕੇ। ਕਾਫੀ ਪਿੰਡਾਂ ਦੇ ਵਿੱਚ ਦੇਖਿਆ ਗਿਆ ਜ਼ਿਆਦਾਤਰ ਤਾਂ ਪੰਚ ਜਾਂ ਸਰਪੰਚ, ਪੰਚਾਂ ਨੂੰ ਤਾਂ ਕੋਈ ਪਤਾ ਹੀ ਨਹੀਂ ਹੁੰਦਾ। ਸਰਪੰਚਾਂ ਨੇ ਕਰਾਉਣੇ ਹੁੰਦੇ ਨੇ, ਉਹ ਸਿਆਮਲਾਟਾਂ ਦਾ ਇੱਧਰ ਉੱਧਰ ਹੇਰ ਫੇਰ ਕਰ ਹੀ ਦਿੰਦੇ ਨੇ ਤਕਰੀਬਨ। ਦੇਖਿਆ ਜਾਵੇ ਤਾਂ ਪੰਚ ਦਾ ਇੱਕ ਮੋਹਰਾ ਬਣਾਇਆ ਜਾਂਦਾ ਨੇ ਸਾਈਨ ਕਰਨ ਨੂੰ, ਜਾਂ ਉਹਨਾਂ ਨੂੰ ਕੋਈ ਲਾਲਚ ਦੇ ਕੇ ਲਵੇ ਲਾ ਕੇ ਰੱਖਿਆ ਜਾਂਦਾ।
ਇਸ ਵਾਰ ਤੁਹਾਡੇ ਕੋਲ ਬਹੁਤ ਵਧੀਆ ਮੌਕਾ, ਜੇ ਵੀਹ ਲੱਖ ਰੁਪਈਆ ਲੈਣਾ ਸਰਕਾਰ ਤੋਂ ਤਾਂ ਸਹਿਮਤੀ ਹੁੰਦੀ ਹੈ ਤਾਂ ਸਹਿਮਤੀ ਵੀ ਕਰੋ। ਜਿੰਨਾ ਪੈਸਾ ਤੁਸੀਂ ਇਲੈਕਸ਼ਨਾਂ ਤੇ ਲਾਉਣਾ ਚਾਹੁੰਦੇ ਹੋ, ਕੋਈ ਪਿੰਡ ਦੇ ਵਿਕਾਸ ਤੇ ਲੱਗ ਜਾਵੇ ਤਾਂ ਵਧੀਆ ਗੱਲ ਆ। ਜੇ ਚਾਹਵਾਨ ਆ ਜੋ ਲਾਉਣਾ ਲਾਉਂਦਾ ਗਾ, ਕਿਉਂਕਿ ਜੇ ਕੋਈ ਬੰਦਾ ਪੈਸੇ ਲਾਉਣਾ ਚਾਹੁੰਦਾ ਤਾਂ ਕਈ ਬੰਦਿਆਂ ਦਾ ਇਹ ਵੀ ਕਹਿਣਾ ਹੁੰਦਾ ਵੀ ਸਾਨੂੰ ਇਹ ਪਿੰਡ ਨੂੰ ਮੁੱਲ ਖਰੀਦ ਰਿਹਾ। ਜਦੋਂ ਤੁਸੀਂ ਦਾਰੂਆਂ ਪੀਂਦੇ ਹੁੰਦੇ ਪਿੰਡ ਦੇ ਵਿੱਚੋਂ ਫੜ ਫੜ ਕੇ ਉਹਨਾਂ ਪੰਚਾਂ ਸਰਪੰਚਾਂ ਤੋਂ, ਉਦੋਂ ਨੀ ਤੁਸੀਂ ਮੁੱਲ ਵੇਚਦੇ। ਦੋ ਸੌ ਸੱਤਰ ਰੁਪਏ ਦੇ ਵਿੱਚ ਪੰਦਰਾਂ ਦਿਨ ਦਾਰੂ ਪੀਤੀ, ਦੋ ਹਜ਼ਾਰ ਦੀ ਦਾਰੂ ਪੀ ਕੇ ਦੋ ਹਜ਼ਾਰ ਸਾਰੇ ਟੱਬਰ ਨੂੰ ਵੇਚਦੇ ਨੇ। ਉਹ ਬੰਦੇ ਸਹਿਮਤੀਆਂ ਨਹੀਂ ਹੋਣ ਦਿੰਦੇ ਜਿਹੜੇ ਦਾਰੂਆਂ ਦੇ ਸ਼ੌਕੀਨ ਹੁੰਦੇ ਨੇ। ਉਹਨਾਂ ਨੂੰ ਬਾਅਦ ਚ ਦਾ ਅੱਗੇ ਕੁਛ ਪਾਰਟੀ ਸ਼ਾਲਟੀ ਕਰਨੀ ਉਹ ਬਾਅਦ ਚ ਕਰ ਦਿਓ। ਪਿੰਡ ਦਾ ਮਾਹੌਲ ਨਾ ਖਰਾਬ ਕਰੋ, ਕਰਨ ਦਿਓ ਆਪਣੇ ਪਿੰਡ ਦਾ, ਕਿਉਂਕਿ ਇਹ ਤਾਂ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਆਪਣੇ ਪਿੰਡ ਦਾ ਭਾਈਚਾਰਾ ਪਿਆਰ ਬਣਾ ਕੇ ਰੱਖੋ। ਜੋ ਬੰਦਾ ਦਿਲਚਸਪੀ ਰੱਖਦਾ, ਜੇ ਉਹ ਕਿਸੇ ਕੇਸ ਤੋਂ ਕੇਸ ਕੂਸ ਨਾ ਚੱਲਦਾ, ਉਹਦੇ ਤੇ ਨਹੀਂ ਚੱਲਦਾ ਹੈਗਾ, ਜਾਂ ਉਹ ਸਾਫ ਸੁਥਰਾ ਹੈਗਾ, ਜਾਂ ਉਹਨੇ ਸ਼ਾਮਲਾਟ ਨਹੀਂ ਦੱਬੀ, ਜਾਂ ਕਿਸੇ ਦਾ ਲੈਣ ਦੇਣ ਨਹੀਂ ਹੈਗਾ ਉਹਦੇ ਉੱਤੇ, ਜਾਂ ਉਹਦੇ ਘਰੇ ਲੈਣ ਦੇਣ ਵਾਲੇ ਗੇੜੇ ਨਹੀਂ ਮਾਰਦੇ, ਉਹੋ ਜਿਹਾ ਸਰਪੰਚ ਬਣਾਓਗੇ ਤੇ ਇਹ ਨਾ ਹੋਵੇ ਤੁਸੀਂ ਸਰਪੰਚ ਬਣਾ ਕੇ ਬਹਿ ਜਾਓ, ਅਹ ਪਿੰਡ ਵਾਸੀਆਂ ਨੂੰ ਸਰਪੰਚ ਦੇ ਲੈਣ ਦੇਣ ਦਾ ਹਿਸਾਬ ਕਰਨਾ ਪਵੇ ਬਾਅਦ ਚ ਆ ਕੇ ਵੀ ਆਓ ਭਾਈ ਪਿੰਡ ਵਾਲੇ ਇਕੱਠੇ ਹੋ ਜਾਓ, ਆਪਾਂ ਨੇ ਸਰਪੰਚ ਸਾਹਿਬ ਨੂੰ ਘੇਰ ਲਿਆ ਕੇ ਨਾ ਪੈਸੇ ਦੇਣੇ ਨੇ, ਉਹ ਬੰਦੇ ਆਏ ਨੇ ਚਾਰ ਇਕੱਠੇ ਹੋ ਗਏ। ਉਹ ਇਕੱਲੇ ਸਰਪੰਚ ਦੀ ਬਣ ਬਣਨ ਵਾਲੇ ਸਰਪੰਚ ਦੀ ਬੇਇੱਜ਼ਤੀ ਨਹੀਂ, ਉਹ ਪੂਰੇ ਪਿੰਡ ਦੀ ਬੇਇੱਜ਼ਤੀ ਹੈ। ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਸ਼ੇਅਰ ਕਰਨੀ, ਸਾਡੇ ਚੈਨਲ ਨੂੰ ਫੇਸਬੁੱਕ ਚੈਨਲ ਨੂੰ ਫੋਲੋ ਕਰਨਾ ਅਤੇ YouTube channel ਨੂੰ ਸਬਸਕ੍ਰਾਈਬ ਕਰਨਾ। ਅਗਰ ਗੱਲ ਸਾਡੇ ਵਿਚਾਰ ਤੁਹਾਨੂੰ ਵਧੀਆ ਲੱਗੇ ਤਾਂ ਇੱਕ ਵਾਰੀ ਫੇਰ ਲਾਸਟ ਤੇ ਕਹਿਣਾ, ਬਹੁਤ ਹੀ ਸੋਚ ਸਮਝ ਕੇ ਪਿੰਡ ਦਾ ਸਰਪੰਚ ਬਣਾਓ। ਜੋ ਤੁਹਾਨੂੰ ਨਸ਼ੇ ਪੱਤਿਆਂ ਦੇ ਪਿੱਛੇ ਲਾਉਣ ਨੂੰ ਫਿਰਦੇ ਨੇ ਦਾਰੂਆਂ ਦੇ, ਉਹਨਾਂ ਨੂੰ ਫਟਕਾਰਾਂ ਪਾਓ, ਉਹ ਲਾਹਨਤਾਂ ਪਾ ਕੇ ਘਰੋਂ ਕੱਢੋ। ਪੰਜ ਸਾਲਾਂ ਬਾਅਦ ਦਸ ਦਿਨ ਤੁਸੀਂ ਦਾਰੂ ਪੀ ਕੇ ਤੁਹਾਨੂੰ ਪੰਜ ਸਾਲ ਅਗਲਾ ਤੁਹਾਨੂੰ ਤਾਨੇ ਮਾਰਦਾ ਰਹਿੰਦਾ ਵੀ ਅਸੀਂ ਦਾਰੂ ਪਿਆ ਕੇ ਤੁਹਾਡੇ ਤੋਂ ਵੋਟ ਲਈ ਸੀ। ਧੰਨਵਾਦ ਜੀ।